ਸਰਕਾਰੀ ਰਜਿੰਦਰਾ ਹਸਪਤਾਲ ਪਟਿਆਲਾ ਦਾ ਇੱਕ ਨਵਾਂ ਜਿਹੜਾ ਮਾਮਲਾ ਸਾਹਮਣੇ ਆਇਆ, ਜਿਹਨੇ ਹਰ ਕਿਸੇ ਨੂੰ ਹੈਰਾਨ ਕਰਤਾ ਤੇ ਸਵਾਲ ਵੀ ਜਿਹੜੇ ਖੜ੍ਹੇ ਕਰਤੇ। ਅਸਲ ਦੇ ਵਿੱਚ ਹੋਇਆ ਕੀ ਹੈ, ਜਿਹੜਾ ਉੱਥੇ ਹਸਪਤਾਲ ਦੇ ਵਿੱਚ ਸਰਜਰੀ ਵਾਰਡ ਹੈ, ਤਾਂ ਉਹਦੇ ਵਿੱਚ ਇੱਕ ਅਵਾਰਾ ਕੁੱਤਾ ਬੱਚੇ ਦਾ ਸਿਰ ਹੈ ਜਿਹੜਾ ਮੂੰਹ 'ਚ ਲਈ ਜਾਂਦਾ ਸੀ, ਉਹ ਲੋਕਾਂ ਨੇ ਜਾਂਦਾ ਦੇਖਿਆ। ਤਾਂ ਇਸ ਤੋਂ ਬਾਅਦ ਜਿਸ ਕਿਸੇ ਨੇ ਵੀ ਉਹ ਕੁੱਤੇ ਨੂੰ ਦੇਖਿਆ, ਜੋ ਲੋਕ ਉੱਥੇ ਮੌਜੂਦ ਸੀਗੇ, ਜੋ ਸਟਾਫ ਮੌਜੂਦ ਸੀਗਾ, ਜਿਵੇਂ ਰੂਟੀਨ ਦੀ ਤਰ੍ਹਾਂ ਲੋਕ ਆਉਂਦੇ ਜਾਂਦੇ ਹੈ ਜਾਂ ਸਟਾਫ ਹੈ ਜਿਹੜਾ ਵਰਕ ਕਰ ਰਿਹਾ ਹੁੰਦਾ ਹੈ, ਤਾਂ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਇਸ ਤੋਂ ਬਾਅਦ ਸੰਬੰਧਿਤ ਅਧਿਕਾਰੀਆਂ ਨੂੰ ਵੀ ਜਿਹੜਾ ਉਹ ਸੂਚਿਤ ਕੀਤਾ ਗਿਆ ਹੈ, ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਹੈ। ਸੋ ਸਵਾਲ ਇੱਥੇ ਇਹ ਨਿਕਲਿਆ ਕਿ ਆਖਰ ਇਹ ਕੁੱਤਾ ਜਿਹੜਾ ਨਵਜੰਮੇ ਬੱਚੇ ਦਾ ਸਿਰ ਹੈ ਜਿਹੜਾ ਉਹ ਕਿੱਥੋਂ ਲੈ ਆਇਆ? ਆਖਰ ਕਿਸੇ ਦਾ ਬੱਚਾ ਤਾਂ ਉਹ ਹੈਗਾ ਹੈ, ਐਡੀ ਵੱਡੀ ਅਣਗਹਿਲੀ ਜਿਹੜੀ ਕਿੱਥੇ ਹੋ ਗਈ? ਤਾਂ ਇਸ ਤੋਂ ਬਾਅਦ ਸੰਬੰਧਿਤ ਉਸ ਹਸਪਤਾਲ ਦੇ ਅਧਿਕਾਰੀ ਨੇ ਵੀ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਜਿੰਨੇ ਵੀ ਇਸ ਹਸਪਤਾਲ ਦੇ ਵਿੱਚ ਨਵਜੰਮੇ ਬੱਚੇ ਹੈ ਉਹ ਸੁਰੱਖਿਅਤ ਨੇ ਤੇ ਠੀਕ ਠਾਕ ਨੇ, ਤੇ ਤਿੰਨ ਨਵਜੰਮੇ ਬੱਚਿਆਂ ਦੀ ਜਿਹੜੀ ਉਹ ਡੈਥ ਹੋਈ ਸੀ ਪਿਛਲੇ ਕੁਝ ਦਿਨਾਂ ਦੇ ਵਿੱਚ, ਤੇ ਉਹਨਾਂ ਦੀ ਡੈੱਡ ਬੋਡੀਜ਼ ਉਹਨਾਂ ਦੇ ਪਰਿਵਾਰਾਂ ਨੂੰ ਜਿਹੜੀਆਂ ਦੇ ਦਿੱਤੀਆਂ ਸੀ। ਤਾਂ ਇਸ ਤੋਂ ਬਾਅਦ ਡੂੰਘਾਈ ਨਾਲ ਹੁਣ ਪੁਲਿਸ ਇਹ ਜਿਹੜੀ ਜਾਂਚ ਕਰਨ ਲੱਗ ਗਈ ਕਿ ਆਖਰ ਇਹ ਕੁੱਤਾ ਜਿਹੜਾ ਆਇਆ ਕਿੱਧਰੋਂ ਹੈ, ਜਿਹੜਾ ਬੱਚੇ ਦਾ ਸਿਰ ਹੈ ਜਿਹੜਾ ਆਪਣੇ ਮੂੰਹ ਵਿੱਚ ਚੱਕੀ ਫਿਰਦਾ ਸੀ। CCTV ਕੈਮਰੇ ਵੀ ਜਿਹੜੇ ਉਹ ਖੰਗੋਲੇ ਜਾ ਰਹੇ ਹੈ, ਤਾਂ ਜੋ ਪਤਾ ਲੱਗੇ ਵੀ ਆਖਰ ਇਹ ਕੁੱਤਾ ਆਇਆ ਕਿੱਥੋਂ ਤੇ ਕਿੱਥੋਂ ਇਹ ਬੱਚੇ ਦਾ ਜਿਹੜਾ ਉਹ ਸਿਰ ਚੱਕ ਕੇ ਲੈ ਆਇਆ ਤੇ ਕਿਸ ਦਾ ਇਹ ਬੱਚਾ ਹੈ। ਬਾਕੀ ਸਰੀਰ ਵੀ ਜਿਹੜਾ ਬੱਚੇ ਦਾ ਉਹ ਦੱਸਿਆ ਜਾ ਰਿਹਾ ਕਿ ਜਿਹੜਾ ਪ੍ਰਾਪਤ ਕਰ ਲਿਆ।
ਤਾਂ ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਪੁਲਿਸ ਨੇ ਜਿਹੜੀ FIR ਦਰਜ ਕਰ ਲਈ ਹੈ। ਨੇੜੇ ਤੇੜੇ ਦੇ ਸਾਰੇ ਜਿਹੜੇ CCTV ਕੈਮਰੇ ਹੈ ਉਹ ਖੰਗੋਲੇ ਜਾ ਰਹੇ ਹੈ। ਇਸ ਤੋਂ ਇਲਾਵਾ ਬੱਚਿਆਂ ਦਾ ਰਿਕਾਰਡ ਜਿਹੜਾ ਉਹ ਪੁਲਿਸ ਚੈੱਕ ਕਰ ਰਹੀ ਹੈ ਕਿ ਕਦੋਂ ਕਿਹੜੇ ਹਸਪਤਾਲ ਦੇ ਵਿੱਚ ਕਿੰਨੇ ਬੱਚੇ ਹੈ ਜਿਹੜੇ ਆਏ ਸੀ, ਕਿੰਨੇ ਇੱਥੋਂ ਡਿਸਚਾਰਜ ਕੀਤੇ ਗਏ ਹੈ, ਸਾਰਾ ਰਿਕਾਰਡ ਹੈ ਜਿਹੜਾ ਉਹ ਚੈੱਕ ਕੀਤਾ ਜਾ ਰਿਹਾ ਹੈ। ਸੋ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਲੀਅਰ ਹੋ ਜੂ ਵੀ ਆਖਰ ਇਹ ਬੱਚੇ ਦਾ ਸਿਰ ਹੈ ਜਿਹੜਾ ਅਵਾਰਾ ਕੁੱਤਾ ਕਿੱਥੋਂ ਚੱਕ ਲਿਆਇਆ।